ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਵਿਸ਼ਾ ਬੜਾ ਹੀ ਇੱਕ ਜੋ ਕਿ ਸੰਘਰਸ਼ ਭਰਿਆ ਹੈ। ਇੱਕ ਐਸਪੀ ਸਾਹਿਬ ਜਦੋਂ ਸਵੇਰੇ ਸਵੇਰੇ ਆਪਣੇ ਆਫਿਸ ਦੇ ਵਿੱਚ ਆਉਂਦੇ ਨੇ ਤਾਂ ਉੱਥੇ ਆ ਕੇ ਕੀ ਦੇਖਦੇ ਨੇ ਕਿ ਕੁਝ ਪੁਲਿਸ ਮੁਲਾਜ਼ਮ ਇੱਕ ਮੁਲਜ਼ਮ ਨੂੰ ਹੱਥ ਕੜੀਆਂ ਪਾ ਕੇ ਆਪਣੇ ਥਾਣੇ ਦੇ ਵਿੱਚ ਲੈ ਕੇ ਆ ਰਹੇ ਨੇ। ਤੇ ਜਿਵੇਂ ਹੀ ਐਸਪੀ ਸਾਹਿਬ ਦੀ ਨਜ਼ਰ ਉਸ ਬਜ਼ੁਰਗ ਇਨਸਾਨ ਦੇ ਉੱਪਰ ਪਈ ਤਾਂ ਉਹ ਬਜ਼ੁਰਗ ਇਨਸਾਨ ਕੋਈ ਹੋਰ ਨਹੀਂ ਬਲਕਿ ਐਸਪੀ ਸਾਹਿਬ ਦਾ ਆਪਣਾ ਪਿਤਾ ਸੀ। ਜੀ ਹਾਂ, ਉਸ ਤੋਂ ਬਾਅਦ ਆਪਣੇ ਪਿਤਾ ਨੂੰ ਹੱਥਕੜੀਆਂ ਦੇ ਵਿੱਚ ਜਕੜਿਆ ਹੋਇਆ ਦੇਖ ਕੇ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਜੀ ਹਾਂ, ਪਿੰਡ ਬਹਿਣਾ ਜਿੱਥੇ ਲੋਕ ਆਪਣੀ ਮਿਹਨਤ ਅਤੇ ਸੱਚਾਈ ਨਾਲ ਜਾਣੇ ਜਾਂਦੇ ਸਨ, ਉੱਥੇ ਹੀ ਇੱਕ ਅਜਿਹਾ ਕਹਿਰ ਵਾਪਰਿਆ ਜਿਸ ਨੇ ਪੂਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ। ਇਸ ਘਟਨਾ ਦੀ ਸ਼ੁਰੂਆਤ ਇੱਕ ਆਮ ਵਾਪਰਨ ਵਾਲੀ ਗੱਲ ਤੋਂ ਹੋਈ। ਪਿੰਡ ਦਾ ਸਰਪੰਚ ਜੋ ਹਮੇਸ਼ਾ ਆਪਣੀ ਸੱਤਾ ਦੀ ਆੜ ਤੋਂ ਲੈ ਕੇ ਗਰੀਬਾਂ ਨੂੰ ਤੰਗ ਕਰਦਾ, ਆਪਣੀ ਰਿਸ਼ਵਤਖੋਰੀ ਅਤੇ ਬੇਇਨਸਾਫੀ ਦੇ ਲਈ ਮਸ਼ਹੂਰ ਸੀ। ਇਹੀ ਸਰਪੰਚ ਇੱਕ ਬਜ਼ੁਰਗ ਨੂੰ ਝੂਠੇ ਕੇਸ ਵਿੱਚ ਫਸਾਉਂਦਾ ਹੈ ਤੇ ਥਾਣੇ ਵਿੱਚ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੰਦਾ ਹੈ। ਵਿਚਾਰਾ ਬਜ਼ੁਰਗ ਜੋ ਆਪਣੀ ਉਮਰ ਦੇ ਅੰਤਮ ਪੜਾਅ ਦੇ ਵਿੱਚ ਸੀ, ਬੇਕਸੂਰ ਹੋਣ ਦੇ ਬਾਵਜੂਦ ਪੁਲਿਸ ਦੀ ਸਾਰੀ ਰਾਤ ਕੁੱਟ ਖਾਂਦਾ ਰਿਹਾ। ਪਰ ਜਿਸ ਦਿਨ ਇਹ ਖਬਰ ਸਾਹਮਣੇ ਆਈ, ਪੂਰੇ ਸਿਸਟਮ ਦੇ ਵਿੱਚ ਇੱਕ ਵੱਡਾ ਝਟਕਾ ਸੀ। ਇਹ ਬਜ਼ੁਰਗ ਕੋਈ ਹੋਰ ਨਹੀਂ ਸੀ, ਸਗੋਂ ਥਾਣੇ ਦੇ ਇੰਚਾਰਜ ਐਸਪੀ ਸਾਹਿਬ ਦਾ ਆਪਣਾ ਹੀ ਪਿਤਾ ਨਿਕਲਦਾ ਹੈ। ਐਸਪੀ ਹਰਪ੍ਰੀਤ ਸਿੰਘ ਜੋ ਆਪਣੀ ਇਮਾਨਦਾਰੀ ਅਤੇ ਲਾਇਕ ਸਿਧਾਂਤਾਂ ਦੇ ਲਈ ਮਸ਼ਹੂਰ ਸੀ, ਉਸ ਨੂੰ ਆਪਣੇ ਪਿਤਾ ਦੇ ਖਿਲਾਫ ਵਾਪਰੀ ਇਹ ਗਲਤਫਹਿਮੀ ਆਪਣੀ ਹੀ ਨਿਸ਼ਠਾ ਦੇ ਉੱਪਰ ਵੱਡਾ ਸਵਾਲ ਲੱਗਦੀ ਸੀ। ਕੀ ਹੁਣ ਆਪਣੀ ਡਿਊਟੀ ਤੇ ਰਹੇਗਾ ਜਾਂ ਆਪਣੇ ਪਿਤਾ ਦੀ ਬੇਗੁਨਾਹੀ ਨੂੰ ਸਾਬਤ ਕਰੇਗਾ? ਕਿ ਪਿੰਡ ਦਾ ਸਰਪੰਚ ਜੋ ਹਮੇਸ਼ਾ ਦੂਜਿਆਂ ਨੂੰ ਫਸਾਉਂਦਾ, ਖੁਦ ਵੀ ਆਪਣੇ ਜਾਲ ਵਿੱਚ ਫਸੇਗਾ? ਇਹ ਸਭ ਕੁਝ ਇਸ ਕਹਾਣੀ ਵਿੱਚ ਖੁੱਲ੍ਹ ਕੇ ਸਾਹਮਣੇ ਆਏਗਾ। ਇਹ ਇੱਕ ਇਨਸਾਫ, ਸੰਘਰਸ਼ ਅਤੇ ਪਰਿਵਾਰਕ ਰਿਸ਼ਤਿਆਂ ਦੀ ਅਜਿਹੀ ਕਹਾਣੀ ਹੈ ਜੋ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ। ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਐਸਪੀ ਹਰਪ੍ਰੀਤ ਸਿੰਘ ਨੇ ਜਦ ਆਪਣੇ ਹੀ ਪਿਤਾ ਦੀ ਇਹ ਦੁਰਦਸ਼ਾ ਦੇਖੀ ਤਾਂ ਉਸ ਦਾ ਦਿਲ ਕੱਟ ਕੇ ਰਹਿ ਗਿਆ। ਉਸ ਦੀ ਵੀ ਇੱਕ ਇਮਾਨਦਾਰ ਅਧਿਕਾਰੀ ਬਣਨਾ ਚਾਹੁੰਦਾ ਸੀ, ਪਰ ਹੁਣ ਇਹ ਹਕੀਕਤ ਕਿ ਉਸ ਦੇ ਹੀ ਅਧੀਨ ਪੁਲਿਸ ਸਟੇਸ਼ਨ ਵਿੱਚ ਉਸ ਦੇ ਪਿਤਾ ਉੱਤੇ ਅਤਿਆਚਾਰ ਹੋਇਆ, ਉਸ ਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਗਿਆ। ਹਰਪ੍ਰੀਤ ਨੇ ਤੁਰੰਤ ਥਾਣੇ ਦੀ ਜਾਂਚ ਕਰਵਾਈ। ਉਸ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਤਲਬ ਕੀਤਾ ਜੋ ਉਸ ਦੇ ਪਿਤਾ ਦੇ ਉੱਪਰ ਜ਼ੁਲਮ ਕਰ ਰਹੇ ਸਨ। ਜਦ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੇ ਉੱਪਰ ਮਾਮਲਾ ਦਰਜ ਹੋਇਆ ਹੈ ਕਿ ਉਹਨਾਂ ਨੇ ਰਿਸ਼ਵਤ ਮੰਗੀ ਹੈ ਅਤੇ ਰਿਸ਼ਵਤ ਵਾਲੇ ਮਾਮਲੇ ਨੂੰ ਲੈ ਕੇ ਆਪਣੇ ਉੱਪਰ ਵੀ ਇੱਕ ਬਹੁਤ ਵੱਡਾ ਜੋ ਕਿ ਇੱਕ ਦਾਗ ਲੱਗਿਆ ਸੀ ਐਸਪੀ ਹਰਪ੍ਰੀਤ ਦੇ ਉੱਪਰ। ਐਸਪੀ ਹਰਪ੍ਰੀਤ ਜੋ ਕਿ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਮੇਰੇ ਪਿਤਾ ਦੇ ਉੱਪਰ ਐਡਾ ਵੱਡਾ ਦੋਸ਼ ਕਿਵੇਂ ਲੱਗ ਸਕਦਾ ਹੈ ਅਤੇ ਆਪਣੇ ਹੀ ਪਿਤਾ ਨੂੰ ਉਸੇ ਹੀ ਥਾਣੇ ਦੇ ਵਿੱਚ ਲਿਆਂਦਾ ਦੇਖ ਕੇ ਹਰਪ੍ਰੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਇਹ ਕਿਵੇਂ ਹੋ ਸਕਦਾ ਹੈ। ਉਸਨੇ ਆਪਣੇ ਪਿਤਾ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸਦੇ ਪਿਤਾ ਨੇ ਕਿਹਾ ਕਿ ਮੈਨੂੰ ਤਾਂ ਝੂਠੇ ਮਾਮਲੇ ਦੇ ਵਿੱਚ ਫਸਾਇਆ ਜਾ ਰਿਹਾ ਹੈ। ਦਰਅਸਲ ਆਪਣੇ ਪਿੰਡ ਦਾ ਹੀ ਜੋ ਸਰਪੰਚ ਹੈ, ਉਹ ਸਰਪੰਚ ਉਹ ਹਮੇਸ਼ਾ ਹੀ ਜੋ ਕਿ ਗਲਤ ਕੰਮਾਂ ਦੇ ਵਿੱਚ ਪਿਆ ਰਹਿੰਦਾ ਹੈ ਅਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਕਾਫੀ ਉਸਨੇ ਪੈਸਿਆਂ ਦੀ ਵੀ ਹੇਰਫੇਰ ਕੀਤੀ ਹੈ ਤੇ ਮੈਂ ਜਦੋਂ ਇਸ ਵਿਸ਼ੇ ਦੇ ਉੱਪਰ ਆਵਾਜ਼ ਉਠਾਈ ਤਾਂ ਉਸਨੇ ਮੇਰੇ ਉੱਪਰ ਹੀ ਰਿਸ਼ਵਤ ਦਾ ਇਲਜ਼ਾਮ ਲਗਾ ਦਿੱਤਾ ਕਿ ਮੈਂ ਲੋਕਾਂ ਦੇ ਕੋਲੋਂ ਆਪਣੇ ਪੁੱਤਰ ਦੇ ਨਾਂ ਤੇ ਰਿਸ਼ਵਤ ਲੈਂਦਾ ਹਾਂ। ਹਰਪ੍ਰੀਤ ਨੇ ਇੱਕ ਦਿਨ ਗੁਪਤ ਯੋਜਨਾ ਬਣਾਈ। ਉਸਨੇ ਆਪਣੇ ਵਿਸ਼ਵਾਸਯੋਗ ਅਧਿਕਾਰੀਆਂ ਨੂੰ ਗੁਪਤ ਰੂਪ ਵਿੱਚ ਸਰਪੰਚ ਦੇ ਕਾਲ ਰਿਕਾਰਡ, ਰਿਸ਼ਵਤਖੋਰੀ ਦੀਆਂ ਤਸਵੀਰਾਂ ਅਤੇ ਲੋਕਾਂ ਦੇ ਬਿਆਨ ਇਕੱਠੇ ਕਰਨ ਦੇ ਲਈ ਕਿਹਾ। ਉਹਨਾਂ ਨੇ ਜਲਦੀ ਹੀ ਬਹੁਤ ਸਾਰੇ ਪੱਕੇ ਸਬੂਤ ਇਕੱਠੇ ਕੀਤੇ। ਇੱਕ ਰਾਤ ਹਰਪ੍ਰੀਤ ਨੇ ਸਰਪੰਚ ਦੇ ਘਰ ਛਾਪਾ ਮਾਰਿਆ। ਜਿਵੇਂ ਹੀ ਉਹ ਥਾਣੇ ਪਹੁੰਚਿਆ, ਉਸਨੇ ਸਰਪੰਚ ਨੂੰ ਹੱਥਕੜੀਆਂ ਪਾ ਦਿੱਤੀਆਂ। ਪੂਰੇ ਪਿੰਡ ਵਾਸੀਆਂ ਨੇ ਇਹ ਦ੍ਰਿਸ਼ ਦੇਖਿਆ, ਜਿੱਥੇ ਕਦੇ ਉਹੀ ਸਰਪੰਚ ਲੋਕਾਂ ਨੂੰ ਤੰਗ ਕਰਦਾ ਸੀ, ਅੱਜ ਆਪਣੇ ਹੀ ਕਰਤੂਤਾਂ ਕਾਰਨ ਥਾਣੇ ਦੀ ਹਵਾਲਾਤ ਵਿੱਚ ਸੀ। ਸਰਪੰਚ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਉੱਤੇ ਰਿਸ਼ਵਤਖੋਰੀ, ਝੂਠੇ ਕੇਸ ਬਣਾਉਣ ਅਤੇ ਅਕਸਮਾਤ ਨਿਆਂ ਵਿਖਾਵਾ ਕਰਨ ਦੇ ਦੋਸ਼ ਲਗਾਏ ਗਏ। ਹਾਲਾਂਕਿ ਹਰਪ੍ਰੀਤ ਨੇ ਆਪਣੇ ਪਿਤਾ ਲਈ ਵਿਅਕਤੀਗਤ ਦੁੱਖ ਮਹਿਸੂਸ ਕੀਤਾ, ਪਰ ਜੋ ਨਿਆਂ ਦੀ ਲੜਾਈ ਹਰਪ੍ਰੀਤ ਸਿੰਘ ਲੜ ਰਿਹਾ ਸੀ, ਉਸ ਦੇ ਵਿੱਚ ਸਰਪੰਚ ਜੋ ਕਿ ਸਰਾਸਰ ਦੋਸ਼ੀ ਸੀ। ਸਰਪੰਚ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਉੱਥੇ ਜਾ ਕੇ ਉਸ ਦੇ ਉੱਪਰ ਸਜ਼ਾ ਸੁਣਾਈ ਗਈ। ਦੱਸ ਦਈਏ ਕਿ ਉਹੀ ਸਰਪੰਚ ਸੀ ਜੋ ਹਮੇਸ਼ਾ ਉਸ ਦੀ ਕਾਮਯਾਬੀ ਦੀ ਰਾਹ ਦੇ ਵਿੱਚ ਰੋੜਾ ਬਣਦਾ ਹੁੰਦਾ ਸੀ। ਜੀ ਹਾਂ, ਹੁਣ ਐਸਪੀ ਹਰਪ੍ਰੀਤ ਸਿੰਘ ਉਸ ਦੇ ਪਰਿਵਾਰਕ ਪਿਛੋਕੜ ਦੇ ਬਾਰੇ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਐਸਪੀ ਹਰਪ੍ਰੀਤ ਸਿੰਘ, ਉਸ ਦੇ ਪਿਤਾ ਬਲਦੇਵ ਸਿੰਘ ਜੋ ਸੀ, ਉਹ ਇੱਕ ਆਮ ਕਿਸਾਨ ਸੀ, ਪਰ ਰਾਜਨੀਤੀ ਦੇ ਵਿੱਚ ਵੀ ਉਹ ਆਪਣਾ ਇੰਟਰਸਟ ਰੱਖਦੇ ਸੀ। ਬਲਦੇਵ ਸਿੰਘ, ਉਸ ਦੇ ਕੋਲ ਥੋੜ੍ਹੀ ਜ਼ਮੀਨ ਸੀ, ਪਰ ਉਸ ਦਾ ਇੱਕੋ ਇੱਕ ਮਕਸਦ ਸੀ ਕਿ ਪਿੰਡ ਦੇ ਵਿੱਚ ਵਿਸ਼ਵਾਸ ਹੋਵੇ ਅਤੇ ਪਿੰਡ ਦੇ ਵਿੱਚ ਹਰ ਕੰਮ ਪੂਰੀ ਇਮਾਨਦਾਰੀ ਦੇ ਨਾਲ ਹੋਵੇ। ਸਰਪੰਚੀ ਦੇ ਵਿੱਚ ਵੀ ਉਹਨਾਂ ਨੇ ਇੱਕ ਦੋ ਵਾਰ ਟਰਾਈ ਕੀਤਾ, ਪਰ ਅੱਜ ਕੱਲ੍ਹ ਲੋਕ ਇਮਾਨਦਾਰ ਬੰਦੇ ਨੂੰ ਕਦੋਂ ਸਰਪੰਚ ਬਣਾਉਂਦੇ ਨੇ। ਬਲਦੇਵ ਸਿੰਘ ਜੋ ਕਿ ਆਪਣੀ ਖੇਤੀਬਾੜੀ ਕਰਦਾ, ਜੋ ਵੀ ਪਿੰਡ ਦੇ ਵਿੱਚ ਗਲਤ ਕੰਮ ਹੁੰਦਾ ਤੇ ਗਲਤ ਕੰਮ ਦਾ ਹਮੇਸ਼ਾ ਹੀ ਉਹ ਵਿਰੋਧ ਕਰਦਾ। ਉਸੇ ਹੀ ਪਿੰਡ ਦਾ ਇੱਕ ਸਰਪੰਚ ਨਰਾਇਣ ਸਿੰਘ ਜੋ ਕਿ ਪਿੰਡ ਦੇ ਹਰੇਕ ਮਾਮਲੇ ਦੇ ਵਿੱਚ ਰਿਸ਼ਵਤਖੋਰੀ ਅਤੇ ਐਦਾਂ ਦੇ ਗਲਤ ਧੰਦਿਆਂ ਦੇ ਵਿੱਚ ਫਸਿਆ ਹੋਇਆ ਸੀ। ਤਾਂ ਦੱਸ ਦਈਏ ਕਿ ਉਸਨੇ ਉਸਦੇ ਪਿਤਾ ਬਲਦੇਵ ਸਿੰਘ ਦੇ ਉੱਪਰ ਝੂਠੇ ਆਰੋਪ ਲਗਾ ਦਿੱਤੇ ਕਿ ਬਲਦੇਵ ਸਿੰਘ ਦਾ ਪੁੱਤਰ ਤਾਂ ਹੁਣ ਐਸਪੀ ਬਣ ਚੁੱਕਿਆ ਹੈ, ਹੁਣ ਕਿਤੇ ਹੋਰ ਇਹ ਸਰਪੰਚੀ ਦੇ ਵਿੱਚ ਨਾ ਆ ਜਾਵੇ। ਐਸਪੀ ਬਣਨ ਤੋਂ ਬਾਅਦ ਕਿਉਂਕਿ ਹਰਪ੍ਰੀਤ ਸਿੰਘ ਇਮਾਨਦਾਰ ਸੀ ਤੇ ਉਸ ਦੇ ਪਿਤਾ ਉਹ ਵੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਹੁਣ ਪਿੰਡ ਦੇ ਸਰਪੰਚ ਨਰਾਇਣ ਸਿੰਘ ਨੂੰ ਇਹੀ ਝੋਰਾ ਸਤਾਉਂਦਾ ਸੀ ਕਿ ਕਿਤੇ ਉਹ ਨਾ ਹੋਵੇ ਕਿ ਪਿੰਡ ਦੇ ਲੋਕ ਹੁਣ ਐਸਪੀ ਦੇ ਪਿਤਾ ਬਲਦੇਵ ਸਿੰਘ ਨੂੰ ਸਰਪੰਚ ਬਣਾ ਦੇਣ, ਤੇ ਉਹਨਾਂ ਨੇ ਇਸ ਕਰਕੇ ਇਹ ਸਾਰਾ ਮਾਮਲਾ ਜੋ ਹੈ ਉਸ ਦੇ ਪਿਤਾ ਦੇ ਉੱਪਰ ਥੋਪ ਦਿੱਤਾ। ਹੁਣ ਸਰਪੰਚ ਹੱਥਕੜੀਆਂ ਦੇ ਵਿੱਚ ਜਕੜਿਆ ਹੋਇਆ ਸੀ ਤੇ ਹੱਥਕੜੀਆਂ ਵਿੱਚ ਜਕੜੇ ਹੋਣ ਤੋਂ ਬਾਅਦ ਉਸ ਨੂੰ ਥਾਣੇ ਦੇ ਵਿੱਚ ਲਿਆਂਦਾ ਗਿਆ। ਇਨਸਾਫ ਦੀ ਜਿੱਤ ਹੋਣ ਤੋਂ ਬਾਅਦ ਹਰਪ੍ਰੀਤ ਨੇ ਆਪਣੇ ਪਿਤਾ ਦੇ ਨਾਲ ਬੈਠ ਕੇ ਗੱਲ ਕੀਤੀ। ਉਸਨੇ ਪਿਤਾ ਤੇ ਉਸ ਦੇ ਉੱਪਰ ਮਾਣ ਕੀਤਾ ਕਿ ਉਹਨਾਂ ਦਾ ਪੁੱਤਰ ਇੱਕ ਇਮਾਨਦਾਰ ਅਧਿਕਾਰੀ ਬਣਿਆ ਹੈ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਇਨਸਾਨੀਅਤ ਹਮੇਸ਼ਾ ਨਿਆਂ ਤੋਂ ਵੱਡੀ ਰਹਿੰਦੀ ਹੈ। ਹਰਪ੍ਰੀਤ ਨੇ ਇਹ ਗੱਲ ਆਪਣੇ ਮਨ ਵਿੱਚ ਬਿਠਾ ਲਈ। ਉਸਨੇ ਇੱਕ ਨਵਾਂ ਮਿਸ਼ਨ ਸ਼ੁਰੂ ਕੀਤਾ, ਸਿਰਫ ਅਪਰਾਧੀਆਂ ਨੂੰ ਸਜ਼ਾ ਦਿਵਾਉਣਾ ਹੀ ਨਹੀਂ, ਪਰ ਉਹਨਾਂ ਪਰਿਵਾਰਾਂ ਦੀ ਵੀ ਮਦਦ ਕਰਨੀ ਹੈ ਜੋ ਬੇਸਹਾਰਾ ਹੋ ਗਏ ਨੇ। ਹਰਪ੍ਰੀਤ ਨੇ ਪਿੰਡ ਵਿੱਚ ਇੱਕ ਸੁਧਾਰ ਯੋਜਨਾ ਸ਼ੁਰੂ ਕੀਤੀ, ਜਿਸ ਤਹਿਤ ਲੋਕਾਂ ਦੀ ਸ਼ਿਕਾਇਤ ਸੁਣੀ ਜਾਂਦੀ ਅਤੇ ਉਹਨਾਂ ਦੇ ਮੁੱਦੇ ਹੱਲ ਕੀਤੇ ਜਾਂਦੇ। ਪਿੰਡ ਵਾਸੀਆਂ ਨੇ ਇਹ ਵੀ ਨਵੇਂ ਬਦਲਾਅ ਨੂੰ ਖੁੱਲ੍ਹੇ ਦਿਲ ਦੇ ਨਾਲ ਸਵੀਕਾਰ ਕੀਤਾ। ਇਹ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਸੀ, ਜਿੱਥੇ ਸਿਰਫ ਨਿਆਂ ਪਰ ਦਿਲ ਨੂੰ ਜੋੜਨ ਵਾਲੀ ਇੱਕ ਵਧੀਆ ਯੋਜਨਾ ਸ਼ੁਰੂ ਹੁੰਦੀ ਸੀ। ਜੀ ਹਾਂ, ਉਸ ਤੋਂ ਬਾਅਦ ਹਰਪ੍ਰੀਤ ਸਿੰਘ ਜੋ ਕਿ ਲਗਾਤਾਰ ਉਸ ਨਿਆਂ ਦੇ ਵਿੱਚ ਲੱਗ ਗਿਆ ਅਤੇ ਉਹ ਇਹੀ ਕਹਿਣ ਲੱਗਿਆ ਕਿ ਜੋ ਗਲਤ ਹੈ, ਗਲਤ ਨੂੰ ਸਜ਼ਾ ਮਿਲੇ, ਪਰ ਜੋ ਬੇਕਸੂਰ ਹੈ, ਬੇਕਸੂਰ ਨੂੰ ਕਦੇ ਵੀ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ। ਉਸ ਦੇ ਪਿਤਾ ਬਲਦੇਵ ਸਿੰਘ, ਮਾਤਾ ਸਰਬਜੀਤ ਕੌਰ, ਉਹਨਾਂ ਨੇ ਸੰਘਰਸ਼ ਕੀਤਾ। ਸੰਘਰਸ਼ ਦੀ ਰਾਹ ਤੇ ਚੱਲਦਿਆਂ ਚੱਲਦਿਆਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਪੜਾਅ ਦੇਖੇ, ਕਿਉਂਕਿ ਉਹਨਾਂ ਦੇ ਕੋਲ ਜ਼ਮੀਨ ਜੋ ਕਿ ਬਹੁਤ ਘੱਟ ਸੀ ਅਤੇ ਉਹ ਸਿਰਫ ਆਪਣੇ ਬੱਚੇ ਦੇ ਉੱਪਰ ਹੀ ਫੋਕਸ ਕਰਦੇ ਸੀ। ਉਹਨਾਂ ਦਾ ਬੱਚਾ ਹਰਪ੍ਰੀਤ ਜੋ ਕਿ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਹਮੇਸ਼ਾ ਹੀ ਪਹਿਲੇ ਨੰਬਰ ਤੇ ਆਉਂਦਾ ਅਤੇ ਬਾਕੀ ਸਕੂਲ ਦੇ ਜਿੰਨੇ ਵੀ ਟੀਚਰ ਸੀ ਅਤੇ ਜਿੰਨੇ ਵੀ ਬੱਚੇ ਸੀ, ਉਹਨਾਂ ਸਾਰਿਆਂ ਦਾ ਆਦਰਸ਼ ਸੀ। ਪਿੰਡ ਦੇ ਵਿੱਚ ਹਰਪ੍ਰੀਤ ਸਿੰਘ ਦਾ ਨਾਮ ਸੀ ਅਤੇ ਪਿੰਡ ਦੇ ਜਿੰਨੇ ਵੀ ਟੀਚਰ ਸੀ, ਸਾਰੇ ਇਹੀ ਕਹਿੰਦੇ ਸੀ ਕਿ ਹਰਪ੍ਰੀਤ ਇੱਕ ਨਾ ਇੱਕ ਦਿਨ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰੇਗਾ। ਅਤੇ ਉਹੀ ਦਿਨ ਆਇਆ ਕਿ ਜਦੋਂ ਉਹ ਦਸਵੀਂ ਕਰਨ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਐਡਮਿਸ਼ਨ ਲਿਆ ਤੇ ਉਸਨੇ ਕਾਲਜ ਦੇ ਵਿੱਚ ਜਾ ਕੇ ਬੀਏ ਕਰ ਲਈ। ਬੀਏ ਕਰਦੇ ਹੀ ਉਸਨੇ ਆਪਣੇ ਪਿਤਾ ਦੇ ਨਾਲ ਕਿਹਾ ਕਿ ਪਾਪਾ, ਮੈਂ ਹੁਣ ਇੱਕ ਅਧਿਕਾਰੀ ਬਣਨਾ ਚਾਹੁੰਦਾ ਹਾਂ, ਜਿੱਥੇ ਸਿਰਫ ਤੇ ਸਿਰਫ ਇਮਾਨਦਾਰੀ ਦੀ ਗੱਲ ਹੋਵੇ ਅਤੇ ਇਮਾਨਦਾਰੀ ਦੇ ਨਾਲ ਹੀ ਆਪਾਂ ਆਪਣੀ ਜ਼ਿੰਦਗੀ ਚਲਾਉਣੀ ਹੈ। ਉਹ ਨਾ ਹੋਵੇ ਕਿ ਲੋਕ ਇਹ ਕਹਿਣ ਕਿ ਇਹਦਾ ਪਿਤਾ ਜੋ ਕਿ ਬਹੁਤ ਇਮਾਨਦਾਰ ਸੀ ਤੇ ਪੁੱਤਰ ਕਿਵੇਂ ਨਿਕਲਿਆ। ਮੈਂ ਐਸਪੀ ਦੀ ਨੌਕਰੀ ਜੁਆਇਨ ਕਰਨਾ ਚਾਹੁੰਦਾ ਹਾਂ ਤੇ ਮੈਂ ਹਮੇਸ਼ਾ ਨਿਆਂ ਦੀ ਹੀ ਗੱਲ ਕਰਾਂਗਾ। ਉਸਦੇ ਪਿਤਾ ਨੇ ਕਿਹਾ ਕਿ ਸਾਡੀ ਇਮਾਨਦਾਰੀ ਇਹ ਸਾਨੂੰ ਅੱਗੇ ਲੈ ਕੇ ਜਾਵੇਗੀ। ਮੈਂ ਹਮੇਸ਼ਾ ਇਮਾਨਦਾਰ ਰਿਹਾ ਅਤੇ ਐਸੇ ਕਰਕੇ ਲੋਕ ਮੈਨੂੰ ਪਿੰਡ ਦਾ ਸਰਪੰਚ ਨਹੀਂ ਬਣਾਉਂਦੇ, ਕਿਉਂਕਿ ਪਿੰਡ ਦੇ ਲੋਕ ਵੀ ਅੱਜ ਕੱਲ੍ਹ ਜੋ ਕਿ ਉੱਪਰਲੀ ਜੋ ਹਾਫਾ ਹੁੰਦੀ ਹੈ ਉਸ ਨੂੰ ਦੇਖਦੇ ਨੇ, ਇਮਾਨਦਾਰ ਬੰਦੇ ਨੂੰ ਹਮੇਸ਼ਾ ਹੀ ਪਿੱਛੇ ਛੱਡ ਦਿੱਤਾ ਜਾਂਦਾ ਹੈ।
ਜੀ ਹਾਂ ਦੋਸਤੋ, ਉਸ ਤੋਂ ਬਾਅਦ ਉਸਨੇ ਯੂ ਪੀ ਐਸ ਸੀ ਦੀ ਪ੍ਰੀਖਿਆ ਦਿੱਤੀ ਅਤੇ ਪ੍ਰੀਖਿਆ ਦੇਣ ਤੋਂ ਬਾਅਦ ਪਹਿਲੇ ਝਟਕੇ ਦੇ ਵਿੱਚ ਉਸਨੇ ਪੇਪਰ ਪਾਸ ਕਰ ਲਿਆ ਅਤੇ ਪੇਪਰ ਪਾਸ ਕਰਨ ਤੋਂ ਬਾਅਦ ਉਹ ਦਿਨ ਆਇਆ ਇੰਟਰਵਿਊ ਦਾ। ਇੰਟਰਵਿਊ ਪਾਸ ਕਰਦੇ ਹੀ ਉਹ ਐਸਪੀ ਲੱਗ ਗਿਆ। ਐਸਪੀ ਲੱਗਣ ਤੋਂ ਬਾਅਦ ਜੋ ਪਿੰਡ ਦਾ ਸਰਪੰਚ ਨਰਾਇਣ ਸਿੰਘ ਹੈ, ਉਸ ਦਾ ਵੀ ਕਾਲਜਾ ਮੱਚਣ ਲੱਗਿਆ ਤੇ ਇਹ ਸੋਚਣ ਲੱਗਿਆ ਕਿ ਉਸ ਦਾ ਪਿਤਾ ਜੋ ਹੈ ਉਹ ਹਮੇਸ਼ਾ ਮੇਰੇ ਰਾਹ ਦੇ ਵਿੱਚ ਰੋੜਾ ਬਣਿਆ ਰਿਹਾ, ਕਿਉਂਕਿ ਪਿੰਡ ਦੇ ਵਿੱਚ ਉਹ ਨਰਾਇਣ ਸਿੰਘ ਹਮੇਸ਼ਾ ਗਲਤ ਕੰਮ ਕਰਦਾ ਹੀ ਕਰਦਾ ਸੀ ਅਤੇ ਇਸ ਕਰਕੇ ਉਸ ਦਾ ਪਿਤਾ ਗਲਤ ਕੰਮਾਂ ਤੋਂ ਉਸ ਨੂੰ ਰੋਕਦਾ ਹੁੰਦਾ ਸੀ। ਤੇ ਹੁਣ ਉਸਨੇ ਆਪਣੀ ਇੱਕ ਚਾਲ ਖੇਡੀ। ਉਸਨੇ ਇੱਕ ਫਰਜ਼ੀ ਜੋ ਕਿ ਇੱਕ ਕੰਮ ਕੀਤਾ ਜਿਸ ਦੇ ਤਹਿਤ ਉਸਦੇ ਪਿਤਾ ਬਲਦੇਵ ਸਿੰਘ ਨੂੰ ਝੂਠੀ ਰਿਸ਼ਵਤਖੋਰੀ ਦੇ ਵਿੱਚ ਫਸਾ ਦਿੱਤਾ ਗਿਆ। ਉਸ ਤੋਂ ਬਾਅਦ ਜੋ ਥਾਣੇ ਲਿਆਂਦਾ ਗਿਆ ਤੇ ਮਾਮਲਾ ਹੋਰ ਵੀ ਪੇਚੀਦਾ ਹੋ ਗਿਆ ਅਤੇ ਉਸ ਤੋਂ ਬਾਅਦ ਜਦੋਂ ਐਸਪੀ ਸਾਹਿਬ ਨੇ ਇਸ ਵਿਸ਼ੇ ਤੇ ਖੁੱਲ੍ਹ ਕੇ ਜਾਂਚ ਕੀਤੀ ਤਾਂ ਜਾਂਚ ਦੇ ਵਿੱਚ ਸਭ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਅਤੇ ਹੁਣ ਇਹ ਸਭ ਕੁਝ ਸਾਹਮਣੇ ਆਉਣ ਲੱਗਿਆ ਕਿ ਹਮੇਸ਼ਾ ਸੱਚਾਈ ਦੀ ਹੀ ਜਿੱਤ ਹੁੰਦੀ ਹੈ। ਝੂਠਾ ਵਿਅਕਤੀ ਕਿੰਨਾ ਵੀ ਕਿਸੇ ਦੇ ਉੱਪਰ ਝੂਠੇ ਦੋਸ਼ ਲਾ ਦੇਵੇ, ਪਰ ਸੱਚਾਈ ਕਦੇ ਵੀ ਛੁਪ ਕੇ ਨਹੀਂ ਰਹਿੰਦੀ। ਪਿੰਡ ਦੇ ਵਿੱਚ ਚਰਚਾ ਹੁੰਦੀ ਰਹੀ ਕਿ ਬਜ਼ੁਰਗ ਨੂੰ ਬੇਅਦਬੀ ਨਾਲ ਕੁੱਟਿਆ ਗਿਆ, ਪਰ ਜਦੋਂ ਅਸਲ ਇਤਿਹਾਸ ਐਸਪੀ ਸਾਹਿਬ ਦੇ ਸਾਹਮਣੇ ਆਇਆ ਤੇ ਉਹਨਾਂ ਦੇ ਹੌਸਲੇ ਅਤੇ ਹਾਲਾਤਾਂ ਨੇ ਇੱਕ ਨਵਾਂ ਮੋੜ ਲੈ ਲਿਆ। ਐਸਪੀ ਸਾਹਿਬ ਦੀ ਅੰਦਰੂਨੀ ਜ਼ਿੰਦਗੀ ਵਿੱਚ ਤੂਫਾਨ ਆ ਗਿਆ। ਉਹ ਸੱਚਾਈ ਨੂੰ ਜਾਣ ਕੇ ਹਿੱਲ ਗਏ। ਉਹਨਾਂ ਨੇ ਸੋਚਿਆ ਕਿ ਇਹ ਉਹਨਾਂ ਦੀ ਨੈਤਿਕਤਾ ਅਤੇ ਵਿਵਹਾਰ ਦੀ ਸੰਕਟ ਦੀ ਘੜੀ ਹੈ। ਉਹ ਬੇਸਬਰ ਹੋ ਕੇ ਥਾਣੇ ਵਿੱਚ ਦਾਖਲ ਹੋਏ ਅਤੇ ਤੁਰੰਤ ਹੀ ਰਿਕਾਰਡ ਚੈੱਕ ਕੀਤਾ। ਦੱਸਿਆ ਗਿਆ ਕਿ ਸਰਪੰਚ ਨੇ ਇਹ ਪੂਰਾ ਚਲਾਕੀ ਭਰਿਆ ਖੇਡ ਰਚਿਆ ਹੈ। ਐਸਪੀ ਨੇ ਆਪਣੇ ਦਿਲ ਤੇ ਪੱਥਰ ਰੱਖ ਕੇ ਆਪਣੇ ਹੀ ਵਿਭਾਗ ਦੀ ਜਾਂਚ ਸ਼ੁਰੂ ਕੀਤੀ। ਇੱਕ ਵੱਡੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਪਿੰਡ ਦੇ ਮੁਖੀਆ, ਅਧਿਕਾਰੀ ਅਤੇ ਹੋਰ ਪੱਤਰਕਾਰਾਂ ਨੂੰ ਵੀ ਸ਼ਾਮਲ ਕੀਤਾ ਗਿਆ। ਐਸਪੀ ਸਾਹਿਬ ਨੇ ਅੱਜ ਇੱਕ ਵੱਡਾ ਐਲਾਨ ਕਰਨਾ ਸੀ। ਉਹਨਾਂ ਨੇ ਸਾਬਿਤ ਕੀਤਾ ਕਿ ਬਜ਼ੁਰਗ ਵਿਅਕਤੀ ਨਿਰਦੋਸ਼ ਸੀ ਅਤੇ ਸਾਰੀ ਚਾਲ ਸਰਪੰਚ ਵੱਲੋਂ ਰਚੀ ਗਈ ਸੀ। ਉਹਨਾਂ ਨੇ ਸਰਪੰਚ ਨੂੰ ਗ੍ਰਿਫਤਾਰ ਕਰਵਾਇਆ ਅਤੇ ਆਪਣੇ ਪਿਤਾ ਨੂੰ ਇੱਜ਼ਤ ਨਾਲ ਰਿਹਾ ਕਰਵਾਇਆ। ਇਸ ਦੌਰਾਨ ਪਿੰਡ ਵਿੱਚ ਇੱਕ ਨਵੇਂ ਨੈਤਿਕ ਪੱਧਰ ਸਥਾਪਿਤ ਕੀਤੇ ਗਏ। ਐਸਪੀ ਸਾਹਿਬ ਨੇ ਨਿਰਣੈ ਲਿਆ ਕਿ ਹੁਣ ਆਪਣੀ ਡਿਊਟੀ ਨੂੰ ਨਵੇਂ ਨਿਰਭੀਕ ਅਤੇ ਨੈਤਿਕ ਢੰਗ ਦੇ ਨਾਲ ਨਿਭਾਉਣਗੇ। ਆਪਣੇ ਪਿਤਾ ਨੂੰ ਬਾਇੱਜ਼ਤ ਕੋਰਟ ਦੇ ਵਿੱਚੋਂ ਬਰੀ ਕਰਵਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਸ ਸਰਪੰਚ ਦੇ ਉੱਪਰ ਵੀ ਅਗਾਂਹ ਦੀ ਕਾਰਵਾਈ ਕੀਤੀ ਗਈ। ਜੀ ਹਾਂ ਦੋਸਤੋ, ਐਦਾਂ ਦੇ ਬਹੁਤ ਸਾਰੇ ਲੋਕ ਨੇ ਜੋ ਅੱਜ ਵੀ ਸਮਾਜ ਦੇ ਵਿੱਚ ਗਲਤ ਕੰਮ ਕਰਦੇ ਨੇ ਤੇ ਐਦਾਂ ਦੇ ਇਮਾਨਦਾਰ ਐਸਪੀ ਦੀ ਸਾਨੂੰ ਜ਼ਰੂਰਤ ਹੈ ਜੋ ਇਹਨਾਂ ਦੇ ਜੋ ਕਿ ਨਜਾਇਜ਼ ਧੰਦਿਆਂ ਦੇ ਉੱਪਰ ਨੱਥ ਪਾਉਣ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।